PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਅੱਜ sidhustudfarm71 ਪਿੰਡ ਕਾਲਿਆਂ ਵਾਲੀ ਦਾ ਨੁਕਰਾ ਵਛੇਰਾ dalshingaar ਦਿਖਾਉਣਾ। ਪਿਓ ਵਾਲੇ ਪਾਸੋਂ ਇਹ ਲਿਵਿੰਗ ਲੈਜੈਂਡ ਘੋੜੇ ਸਮੁੰਦਰ ਦਾ ਪੋਤਾ ਤੇ ਮਿੱਡੇ ਵਾਲੇ ਦਿਲਬਾਗ ਦਾ ਬੱਚਾ। ਮਾਂ ਵਾਲੇ ਪਾਸਿਓਂ ਦੋਸਤੋ ਇਹ ਡੋਡਾਂ ਵਾਲੇ ਰਾਜੂ ਦਾ ਦੋਹਤਾ ਗਾ। ਇਹਦੀ ਮਾਂ ਨੁਕਰੀ ਘੋੜੀ ਆ 64 ਪਲੱਸ ਹਾਈਟ ਦੀ, ਬੜੀ ਵੱਡੀ। ਉਸ ਘੋੜੀ ਨੇ ਹੁਣ ਤੱਕ ਜਿੰਨੇ ਵਛੇਰੇ ਦਿੱਤੇ ਆ ਤਕਰੀਬਨ ਸਾਰੇ ਸਾਹਣ ਹੀ ਬਣੇ ਆ ਤੇ ਜਿੰਨੀਆਂ ਵਛੇਰੀਆਂ ਜੰਮੀਆਂ ਨੇ ਉਹ ਵੱਡੀ ਖੁੱਲ੍ਹੀ ਹਾਈਟ ਦੀਆਂ ਚੰਗੀਆਂ ਘੋੜੀਆਂ ਬਣ ਕੇ ਤਿਆਰ ਹੋਈਆਂ ਨੇ। ਤੇ ਵਛੇਰੇ ਦੇ ਵਿੱਚ ਵੀ ਕੋਈ ਕਸਰ ਨਹੀਂ ਯਾਰ। 3 ਸਾਲ ਹਾਲੇ ਇਹਦੀ ਉਮਰ ਹੋਈ ਆ ਤੇ ਕੱਦ ਆ ਜਿਹੜਾ ਇਹ 68 ਇੰਚ ਕਰ ਗਿਆ। ਬਾਕੀ ਮਜ਼ਬੂਤ ਬੈੱਡ ਬਾਡੀ ਤੁਸੀਂ ਇਹਦੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਖੁੱਲ੍ਹਾ ਘੋੜਾ ਬਣ ਕੇ ਤਿਆਰ ਹੋ ਗਿਆ। ਤੇ ਹਾਲੇ ਤਾਂ ਉਮਰ ਦੇ ਹਿਸਾਬ ਨਾਲ ਇਹਨੇ ਹੋਰ ਵੀ ਬਹੁਤ ਕੁਛ ਕਰਨਾ ਗਾ। 70 ਸੁੱਤਰ ਵਾਲੀ ਜਿਹੜੀ ਗਿਣਤੀ ਆ ਉਹਨੂੰ ਤਾਂ ਇਹਨੇ ਛੇਤੀ ਹੀ ਹੱਥ ਪਾ ਲੈਣਾ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਇਹਦੀ ਮਾਂ ਬਾਰੇ ਵੀ ਜਿਹੜਾ ਇਸ ਵਛੇਰੇ ਦਾ ਭਰਾ ਗਾ ਉਸ ਘੋੜੀ ਦੇ ਅਗਲੇ ਸੂਏ ਦਾ ਮਾਂ ਵਾਲੇ ਪਾਸੋਂ ਇਹਦਾ ਭਰਾ ਗਾ ਜਿਹੜਾ, ਤਾਂ ਉਹ ਵੀ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਹੀ ਆ। ਉਹ ਜਵਾਲਾਮੁਖੀ ਦਾ ਬੱਚਾ ਤੇ ਉਹ ਵੀ ਜਮਾ ਕੱਦ ਵਾਲੇ ਰਿਕਾਰਡ ਹੀ ਤੋੜ ਦੂਗਾ, ਸਾਰੀਆਂ ਗਿਣਤੀਆਂ ਮਿਣਤੀਆਂ ਇਦੂ ਪਹਿਲਾਂ ਵਾਲੀਆਂ ਫੇਲ ਹੀ ਕਰ ਦੂਗਾ। ਉਹ ਵਛੇਰਾ ਤੁਹਾਨੂੰ ਅਗਲੇ ਸਾਲ ਦਿਖਾਉਣਾ ਬਾਈ ਵਰਗੇ ਕਹਿੰਦੇ। ਫਿਲਹਾਲ ਇਹਦੀ ਸਟੱਡ ਸਰਵਿਸ ਓਪਨ ਕੀਤੀ ਆ, 31,000 ਰੁਪਈਆ ਇਹਦੀ ਮੀਟਿੰਗ ਫੀਸ ਰੱਖੀ ਆ। ਬੇਝਿਜਕ ਹੋ ਕੇ ਤੁਸੀਂ ਜਿਵੇਂ ਮਰਜ਼ੀ ਫੋਨ ਲਾ ਲਿਓ। ਤੇ ਇਹ ਵਛੇਰਾ ਗਾ ਜਿਹੜਾ ਮਾਘੀ ਮੇਲੇ ਤੇ ਵੀ 3-4 ਦਿਨ ਆਪਦੀ ਹਾਜ਼ਰੀ ਲਵਾਊਗਾ। ਹੋਰ ਗੱਲਬਾਤ ਆ ਜਿਹੜੀ ਆਪਾਂ ਸਰਦਾਰ ਇਕਬਾਲ ਸਿੰਘ ਜੀ ਦੇ ਨਾਲ ਇੰਟਰਵਿਊ ਦੇ ਵਿੱਚ ਕਰਦੇ ਹਾਂ, ਕਿਵੇਂ ਇਹਦਾ ਸਬੱਬ ਬਣਿਆ ਸੀ ਇਹਨਾਂ ਦੇ ਫਾਰਮ ਦੇ ਉੱਤੇ ਆਉਣ ਦਾ, ਹੋਰ ਫਾਰਮ ਦੇ ਉੱਤੇ ਕਿੰਨੇ ਕੁ ਜਾਨਵਰ ਰੱਖਿਆ, ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਸਾਰੀ ਗੱਲਬਾਤ ਕਲੀਅਰ ਕਰਦੇ ਹਾਂ। ਵੀਡੀਓ ਨੂੰ ਦੱਬ ਕੇ ਤੁਸੀਂ ਕਰ ਦਿਓ ਸ਼ੇਅਰ ਤੇ ਆਜੋ ਫਿਰ ਆਪਾਂ ਸਰਦਾਰ ਇਕਬਾਲ ਸਿੰਘ ਜੀ ਦਾ ਘੋੜਿਆਂ ਬਾਰੇ ਜਿਹੜਾ ਤਜਰਬਾ ਗਾ ਉਹ ਸਾਂਝਾ ਕਰੀਏ ਜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਇੱਕ ਤੁਹਾਨੂੰ ਅੱਜ ਨਵੇਂ ਸਟੱਡ ਫਾਰਮ ਦੇ ਰੂਬਰੂ ਕਰਾਉਣ ਲੱਗਿਆ। ਅੱਜ ਆਪਾਂ ਪਿੰਡ ਕਾਲਿਆਂ ਵਾਲੀ ਬੈਠੇ ਆਂਗੇ। ਵੈਸੇ ਤਾਂ ਜਿਹੜਾ ਇਹ ਕਾਲਿਆਂ ਵਾਲੀ ਸ਼ਹਿਰ ਆ, ਤਕਰੀਬਨ ਸਾਰੇ ਭਰਾ ਇਸ ਸ਼ਹਿਰ ਤੋਂ ਜਾਣੂ ਆ। ਇਹ ਪੰਜਾਬ ਤੇ ਹਰਿਆਣੇ ਦੀ ਹੱਦ ਤੇ ਪੈ ਜਾਂਦਾ ਸ਼ਹਿਰ, ਤੇ ਵੈਸੇ ਹਰਿਆਣੇ ਦੇ ਵਿੱਚ ਆ ਜਾਂਦਾ ਇਹ। ਤੇ ਈਸਰ ਸਿੰਘ ਢਾਣੀ ਦੇ ਵਿੱਚ ਅੱਜ ਆਪਾਂ ਬੈਠੇ ਆ ਸਰਦਾਰ ਇਕਬਾਲ ਸਿੰਘ ਜੀ ਹੁਣਾਂ ਦੇ ਨਾਲ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਨੁਕਰਾ ਵਛੇਰਾ ਦਿਖਾਉਣ ਜਾ ਰਹੇ ਹਾਂ।
ਜਿਹੜਾ ਕਿ ਸਮੁੰਦਰ ਦਾ ਪੋਤਾ ਤੇ ਮਿੱਡੇ ਵਾਲੇ ਦਿਲਬਾਗ ਦਾ ਬੱਚਾ ਗਾ ਦੋਸਤੋ। ਤੇ ਸਰਦਾਰ ਸਾਹਿਬ ਹੁਣਾਂ ਨੇ ਇਹਦੀ ਸਟੱਡ ਸਰਵਿਸ ਹੁਣ ਓਪਨ ਕੀਤੀ ਆ। ਬੱਚਾ ਹਾਲੇ 3 ਸਾਲ ਉਮਰ ਦਾ ਹੋਇਆ ਤੇ ਬਹੁਤ ਜ਼ਿਆਦਾ ਚੰਗਾ ਕੱਦ ਕਾਠ ਕਰ ਗਿਆ। ਸਮੁੱਚੇ ਆਪਣੇ ਨਾਲ ਆਸੇ-ਪਾਸੇ ਘੋੜਿਆਂ ਵਾਲੇ ਪਰਿਵਾਰਾਂ ਦੇ ਵਿੱਚੋਂ ਮੈਂਬਰ ਸਾਹਿਬਾਨ ਬੈਠੇ ਆ, ਉਹਨਾਂ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਜਿਵੇਂ ਇੱਧਰਲੇ ਪਾਸੇ ਆਪਣੇ ਨਾਲ ਬਾਬਾ ਜੀ ਬੈਠੇ ਨੇਗੇ ਤੇ ਨਾਲ ਉੱਧਰਲੇ ਪਾਸੇ ਬਾਦਲ ਜੀ ਬੈਠੇ ਆ ਜੰਡੀਆਂ ਤੋਂ, ਤੇ ਤੁੰਗ ਵਾਲੀ ਤੋਂ ਜਗਤਾਰ ਅੰਕਲ ਬੈਠੇ ਨੇ। ਸਾਰਿਆਂ ਬਾਰੇ ਜਿਹੜੇ ਹੋਰ ਭਰਾ ਬੈਠੇ ਇਹਨਾਂ ਬਾਰੇ ਵੀ ਤੁਹਾਨੂੰ ਰੂਬਰੂ ਕਰਾਉਣੇ ਆ ਤੇ ਇਹਨਾਂ ਦਾ ਕਰਦੇ ਆ ਆਪਾਂ ਪਹਿਲਾਂ ਸਵਾਗਤ, ਫਿਰ ਘੋੜੇ ਬਾਰੇ ਅੱਗੇ ਗੱਲਬਾਤ ਕਰਦੇ ਆਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ ਬਹੁਤ ਸਵਾਗਤ ਅੰਕਲ ਜੀ ਤੁਹਾਡਾ ਸਾਡੇ ਚੈਨਲ ਤੇ।
ਹਾਂਜੀ, ਸਾਡੇ ਵੱਲੋਂ ਵੀ ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂਜੀ, ਤੇ ਪਹਿਲਾਂ ਨਾ ਹੀ ਆਪਣੇ ਨਾਲ ਜਿੰਨੇ ਵੀ ਬੈਠੇ ਆ ਸਮੁੱਚੇ ਘੋੜਾ ਪਰਿਵਾਰ ਦੇ ਵਿੱਚੋਂ ਜਿੰਨੀ ਆਪਣੀ ਫੈਮਿਲੀ ਬੈਠੀ ਆ ਜੀ, ਆਪਣੇ ਰਿਲੇਟਿਵ ਬੈਠੇ ਆ, ਇਹਨਾਂ ਬਾਰੇ ਸਾਨੂੰ ਥੋੜ੍ਹਾ ਜਿਹਾ ਮੋਟਾ ਜਿਹਾ ਦੱਸ ਦਿਓ ਜੀ ਸਾਰੇ ਭਰਾਵਾਂ ਬਾਰੇ।
ਹਾਂਜੀ, ਠੀਕ ਹੈ ਜੀ।
ਜਿਵੇਂ ਇੱਧਰਲੇ ਪਾਸੇ ਜੀ ਆਪਣੇ ਨਾਲ ਬੈਠੇ ਨੇ।
ਹਾਂਜੀ, ਇਹ ਆਪਣੇ ਭੰਗਚਿੜੀ ਤੋਂ ਹੈਗੇ ਨੇ ਰਿਸ਼ਤੇਦਾਰ ਨਾ।
ਠੀਕ ਹੈ ਜੀ।
ਇਹ ਰਿਸ਼ਤੇਦਾਰ ਹੈ ਆਪਣੇ ਸੰਦੀਪ ਸਿੰਘ ਦੇਸੂ ਤੋਂ।
ਠੀਕ ਹੈ ਜੀ।
ਤੇ ਇੱਧਰ ਬਾਬਾ ਜੀ ਹੈ ਕੋਟ ਭਾਈ ਤੋਂ।
ਹਾਂਜੀ।
ਇਹ ਸਾਡੇ ਮਾਮਾ ਜੀ ਹੈ ਬਾਦਲ ਜੰਡੀਆਂ ਤੋਂ।
ਹਾਂਜੀ।
ਇਹ ਮਾਮਾ ਜੀ ਜਗਤਾਰ ਸਿੰਘ ਤੁੰਗਵਾਲੀ ਤੋਂ।
ਠੀਕ ਹੈ ਜੀ।
ਉਹ ਬੇਟਾ ਜੀ ਖੁਸ਼ਦੀਪ ਸਿੰਘ। ਉਹ ਚਾਚਾ ਜੀ ਹੈ ਸਾਡੇ, ਉਹ ਵੱਡੇ ਚਾਚਾ ਜੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਆਪਣਾ ਰਿਸ਼ਤੇਦਾਰ ਹੈ ਕੁਲਵੀਰ ਸਿੰਘ ਕੁਰੀਆਂ ਵਾਲੀ ਤੋਂ।
ਹਾਂਜੀ।
ਉਹ ਭਾਈ ਆਪਣੇ ਜਸਵੰਤ ਸਿੰਘ।
ਹਾਂਜੀ।
ਉੱਧਰ ਵੀ ਬੇਟਾ ਹੀ ਹੈ, ਭਾਣਜੇ ਦਾ ਦੋਸਤ ਹੈ।
ਠੀਕ ਹੈ ਜੀ।
ਉਹ ਬੇਟਾ ਹੈ ਭਤੀਜਾ ਹਰਮਨ ਸਿੰਘ।
ਹਾਂਜੀ।
ਇੱਧਰ ਬੱਚੇ ਬੈਠੇ ਹੈ ਸਾਰੇ ਆਪਣੇ ਉਹ ਭਾਣਜੇ ਆ ਦੋ, ਤਿੰਨ ਭਾਣਜੇ ਬੈਠੇ ਆ, ਉਹ ਭਤੀਜਾ ਬੈਠਾ ਨਿੱਕਾ ਜਿਹਾ ਹੈਂ, ਇੱਕ ਆਹ ਭਾਣਜਾ ਚੌਥਾ।
ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹ ਵੀ ਆਪਣਾ ਬਾਈ ਹੈ ਛੋਟਾ ਵੀਰ।
ਹਾਂਜੀ। ਬਾਕੀ ਬਾਬਾ ਜੀ ਹੁਣਾਂ ਨੂੰ ਤੇ ਅੰਕਲ ਬਾਦਲ ਜੀ ਨੂੰ ਤੇ ਅੰਕਲ ਜਗਤਾਰ ਨੂੰ ਤਾਂ ਤਕਰੀਬਨ ਸਾਰੇ ਘੋੜਿਆਂ ਵਾਲੇ ਆਪਣੇ ਜਾਣਦੇ ਹੀ ਆ ਜੀ, ਤੇ ਪੁਰਾਣਾ।
ਹਾਂਜੀ ਹਾਂਜੀ ਹਾਂਜੀ, ਜਾਣਦੇ ਆ ਜੀ, ਤਾਂ ਦੱਸਣ ਦੀ ਲੋੜ ਨਹੀਂ ਜੀ।
ਹਾਂਜੀ, ਤੇ ਤੁਸੀਂ ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਜੀ, ਜਿਹੜਾ ਇੰਨਾ ਚੰਗਾ ਵਛੇਰਾ ਤੁਹਾਡੇ ਫਾਰਮ ਦੇ ਉੱਤੇ ਇੱਥੇ ਤਿਆਰ ਹੋਇਆ ਜੀ।
ਹਾਂ
ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸੋ ਜੀ ਵੀ ਇਹ ਬੱਚਾ ਆਪਣੇ ਘਰੇ ਜੰਮਿਆ ਸੀ ਜਾਂ ਮੰਨ ਲਓ ਆਪਾਂ ਪਰਚੇਜ ਕੀਤਾ ਸੀਗਾ ਜੀ।
ਹਾਂਜੀ, ਇਹ ਜੀ ਬੱਚਾ ਅਸੀਂ ਸਾਡੇ ਮਾਮੇ ਜੀ ਕੋਲੋਂ ਆਇਆ ਸੀਗਾ ਜੀ ਜੰਡੀਆਂ ਤੋਂ, ਇਹਨਾਂ ਤੋਂ, ਬਾਦਲ ਸਿੰਘ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਹਨਾਂ ਕੋਲੇ ਘੋੜੀ ਹੈ ਜੀ ਰਾਜੂ ਡੋਡਾਂ ਵਾਲੇ ਦੀ ਡਾਇਰੈਕਟ, ਉਹਦਾ ਇਹ ਬੱਚਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਇਹ ਡੋਡਾਂ ਵਾਲੇ ਰਾਜੂ ਦਾ ਦੋਹਤਾ ਹੋ ਗਿਆ ਅਤੇ ਸਮੁੰਦਰ ਦਾ ਇਹ ਹੋ ਗਿਆ ਪੋਤਾ, ਮਿੱਡੇ ਵਾਲੇ ਦਿਲਬਾਗ ਦਾ ਇਹ ਬੱਚਾ ਹੈ।
ਹਾਂਜੀ। ਠੀਕ ਹੈ ਜੀ।
ਅਤੇ ਬਾਕੀ ਦਾ ਇੱਧਰ ਮਾਮਾ ਜੀ ਬੈਠੇ ਆ, ਉੱਧਰ ਮਾਮਾ ਜੀ ਬੈਠੇ ਆ, ਇਹਨਾਂ ਨੂੰ ਸਾਰੀ ਇਹਨਾਂ ਦੀ ਜ਼ਿਆਦਾ ਹਿਸਟਰੀ ਦਾ ਮੇਰੇ ਨਾਲੋਂ ਵੀ ਵੱਧ ਪਤਾ ਹੈ।
ਠੀਕ ਹੈ ਜੀ।
ਇੱਧਰ ਬਾਬੇ ਜੀ ਨੂੰ ਵੀ ਜ਼ਿਆਦਾ ਜਾਣੂ ਹੈ ਮੇਰੇ ਨਾਲੋਂ ਵੀ, ਠੀਕ ਹੈ ਨਾ।
ਹਾਂਜੀ।
ਅਤੇ ਬਾਕੀ ਤਾਂ ਤੁਹਾਨੂੰ ਇਹ ਦੱਸ ਦੇਣਗੇ ਸਾਰਾ ਵੀ ਸਾਰੀ ਕੈਟਾਗਰੀ ਇਹਦੀ।
ਠੀਕ ਹੈ ਜੀ। ਹਾਂਜੀ।
ਜਿੱਥੇ ਤੱਕ ਮੈਨੂੰ ਪਤਾ ਵੀ ਮੈਂ ਤੁਹਾਨੂੰ ਇੰਨੀ ਦੱਸਤੀ।
ਠੀਕ ਹੈ ਜੀ।
ਹਾਂ, ਵੀ ਅੱਗੇ ਵੀ ਇਹਨਾਂ ਨੂੰ ਤਾਂ ਗਾਹਾਂ ਵੀ ਪਤਾ ਹੋਊਗਾ ਵੀ ਗਾਂ ਡੋਡਾਂ ਵਾਲਾ ਕਿਹੜੇ ਦਾ ਸੀ, ਕਿਉਂ ਇਹਨਾਂ ਦਾ ਲੰਮਾ ਕੰਮ ਥੋੜ੍ਹਾ ਜਿਹਾ ਮੇਰੇ ਨਾਲੋਂ, ਫਿਰ ਫਰਕ ਏਜ ਦਾ ਵੀ ਫਰਕ ਹੈ, ਸਾਰੀ ਗੱਲਬਾਤ ਹੈ।
ਹਾਂਜੀ ਹਾਂਜੀ। ਉਹ ਹਾਂਜੀ ਹਾਂਜੀ।
ਤੇ ਅੰਕਲ ਜੀ ਹੁਣਾਂ ਨੂੰ ਪੁੱਛ ਲੈਂਦੇ ਹਾਂ ਜੀ, ਇਹਦੇ ਬਾਰੇ ਜ਼ਿਆਦਾ ਕਲੀਅਰ ਕਰ ਦੇਣਗੇ, ਬਾਦਲ ਅੰਕਲ ਜੀ ਦੱਸ ਦੇਣਗੇ ਆਪਾਂ ਨੂੰ ਇਹਦੇ ਬਾਰੇ।
ਹਾਂ,
ਅੰਕਲ ਜੀ, ਜਿਵੇਂ ਦੱਸਿਆ ਇਕਬਾਲ ਸਿੰਘ ਜੀ ਹੁਣਾਂ ਨੇ ਵੀ ਆਪਣੇ ਫਾਰਮ ਦੇ ਉੱਤੇ ਆ ਜਿਹੜੀ ਇਸ ਬੱਚੇ ਦੀ ਮਾਂ ਜੀ, ਤੇ ਉਹ ਕਾਫੀ ਮੰਨ ਲਓ ਜਿਵੇਂ ਤੁਸੀਂ ਦੱਸਦੇ ਸੀ ਵੀ ਘੋੜੀ ਤੋਂ ਆਪਾਂ ਕਾਫੀ ਸੂਏ ਲਏ ਆ, ਵੀ ਹੁਣ ਤੱਕ ਉਹਨੇ ਸਾਹਣ ਬੱਚੇ ਹੀ ਪੈਦਾ ਕੀਤੇ ਆ ਜੀ।
ਹਾਂਜੀ।
ਘੋੜੀ ਬਾਰੇ ਸਾਨੂੰ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸੋ ਜੀ ਉਹਦੇ ਬਾਰੇ।
ਇਹ ਘੋੜੀ ਦੀ ਹਾਈਟ ਹੈ ਜੀ 64 ਪਲੱਸ।
ਠੀਕ ਹੈ ਜੀ।
ਡੋਡਾਂ ਵਾਲੇ ਰਾਜੂ ਘੋੜੇ ਦੀ ਬੱਚੀ ਹੈ।
ਹਾਂਜੀ।
ਤੇ ਜਿਹੜਾ ਇਹ ਵਛੇਰਾ, ਇਹ ਦਿਲਬਾਗ ਦਾ ਮਿੱਡੇ ਵਾਲੇ ਦਾ, ਦਾਦਾ ਇਹਦਾ ਸਮੁੰਦਰ ਹੈ ਜੀ।
ਹਾਂਜੀ। ਠੀਕ ਹੈ ਜੀ। ਤੇ ਮੰਨ ਲਓ ਆਪਣੇ ਘਰੇ ਹੀ ਇਹਦਾ ਬੱਚੇ ਦਾ ਜਨਮ ਹੋਇਆ ਜੀ, ਘੋੜੀ ਆਪਣੇ ਕੋਲੇ ਪੁਰਾਣੀ ਹੋਈ ਰੱਖੀ ਵੀ ਹੈ ਨਾ ਜੀ।
ਹਾਂਜੀ, ਆਪਣੇ ਘਰੇ ਇਹ ਬੱਚੇ ਦਾ ਜਨਮ ਹੋਇਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਇਹਦੀ ਏਜ ਕਿੰਨੀ ਹੋ ਗਈ ਹੋਣੀ ਆ ਜੀ ਪ੍ਰੋਪਰ ਜੇ ਆਪਾਂ ਦੇਖੀਏ ਤਾਂ?
ਇਹਦੀ ਏਜ 3 ਸਾਲ ਹੋ ਗਈ ਜੀ, ਇੱਕ ਦਿਨ ਉੱਤੇ ਲੰਘ ਗਿਆ ਅੱਜ।
ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਪਹਿਲਾਂ ਮੰਨ ਲਓ ਵੀ ਇਹ ਬੱਚਾ ਕਿੰਨੀ ਕੁ ਉਮਰ ਦਾ ਸੀਗਾ ਇਹ ਉਦੋਂ ਜਦੋਂ ਅੰਕਲ ਜੀ ਹੁਣੇ ਇੱਥੇ ਫਾਰਮ ਤੇ ਲੈ ਆਏ ਸੀਗੇ?
ਇਹ ਸਾਲ ਕੁ ਦਾ ਬੱਚਾ ਸੀ ਜੀ, 13 ਕੁ ਮਹੀਨਿਆਂ ਦਾ ਬੱਚਾ ਸੀ ਜਦੋਂ ਇਹ ਆਪਣੇ ਕੋਲੋਂ ਲੈ ਕੇ ਆਏ।
ਠੀਕ ਹੈ ਜੀ। ਤੇ ਵਿਚਾਰ ਅੰਕਲ ਤੁਹਾਡਾ ਕਿਵੇਂ ਬਣਿਆ ਜੀ ਬੱਚੇ ਬਾਰੇ, ਮਨ ਕਿਵੇਂ ਬਣਿਆ ਵੀ ਰੱਖਣ ਦਾ, ਆਪਾਂ ਇਹਨੂੰ ਅੱਗੇ ਤਿਆਰ ਕਰਨਾ ਜੀ?
ਨਹੀਂ, ਬੱਚੇ ਬਾਰੇ ਤਾਂ ਸਾਡੇ ਕੋਲ ਘੋੜਾ ਸੀਗਾ ਪਹਿਲਾਂ,
ਠੀਕ ਹੈ ਜੀ।
ਉਹ ਫਿਰ ਹੁਣ ਪਹਿਲਾਂ ਵਾਲੇ ਘੋੜਿਆਂ ਦੀ ਹਾਈਟ ਹੂਈਟ ਘੱਟ ਹੁੰਦੀ ਸੀ।
ਹਾਂਜੀ।
ਇਹ ਬੱਚਾ ਸਾਨੂੰ ਪਹਿਲਾਂ ਹੀ ਦੀਂਹਦਾ ਸੀ, ਬੱਚਾ ਚੰਗਾ ਸੀਗਾ।
ਹਾਂਜੀ।
ਔਰ ਮਾਮੇ ਜੀ ਕੋਲੇ ਤਾਂ ਫਿਰ ਤੈਨੂੰ ਪਤਾ ਵੀ ਜਗ੍ਹਾ ਜੁਗਾ ਦਾ ਟੈਟਿੰਗ ਸੀਗੀ, ਬਾਕੀ ਇਹਨਾਂ ਦਾ ਬਾਹਰ ਅੰਦਰ ਦਾ ਕੰਮ ਰਹਿੰਦਾ, ਇਹ ਬਾਹਰ ਅੰਦਰ ਵੱਧ ਜਾਂਦੇ ਆ, ਇਹ ਜਣੇ ਇਕੱਲੇ ਨਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਪਰ ਬੈਠੇ ਬੈਠੇ ਵਿਚਾਰ ਸਾਨੂੰ ਆਈ ਵੀ ਮਾਮੇ ਜੀ ਦਾ ਵੀ ਮਨ ਸੀਗਾ ਵੀ ਚੱਲ ਵੀ ਇੱਕ ਵਾਰ ਉਹਨੂੰ ਸਾਂਭ ਲੈਣਗੇ।
ਹਾਂਜੀ।
ਤੇ ਮੰਨ ਲਓ ਵੀ ਸਾਡਾ ਹੁਣ ਰਿਸ਼ਤੇਦਾਰੀ ਦਾ ਕੰਮ ਹੈ, ਸਾਨੂੰ ਤਾਂ ਇੱਕ ਗਿਫਟ ਹੀ ਕਰਿਆ ਇਹਨਾਂ ਨੇ, ਹੈਂ।
ਠੀਕ ਹੈ ਜੀ।
ਤੇ ਅਸੀਂ ਫਿਰ ਉੱਥੋਂ ਬੈਠੇ ਬੈਠੇ ਸਕੀਮ ਬਣਾ ਕੇ ਗਏ ਤਾਂ ਅਸੀਂ ਵੈਸੇ ਸੀਗੇ, ਵੱਡੇ ਬਾਬਿਆਂ ਦੇ ਭੋਗ ਤੇ ਗਏ ਸੀ ਕੋਟ ਭਾਈ, ਆਉਂਦੇ ਆਉਂਦੇ ਨਾਨੇ ਜੀ ਦਾ ਪਤਾ ਲੈਣ ਵਗ ਗਏ।
ਹਾਂਜੀ।
ਉੱਥੋਂ ਸਾਡੀ ਬੈਠਿਆਂ ਬੈਠਿਆਂ ਦੀ ਦੇਖ ਕੇ ਸਾਡੀ ਵੀ ਰੂਹ ਜੀ ਖੁਸ਼ ਹੋ ਗਈ ਵੀ ਬੱਚਾ ਲੈ ਜਾਈਏ।
ਹਾਂਜੀ। ਹਾਂਜੀ।
ਫਿਰ ਬਸ ਮਾਮਾ ਜੀ ਨੂੰ ਅਸੀਂ ਕਹਿ ਤਾ, ਮਾਮਾ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਸਾਂਭ ਲਓ, ਲੈ ਜਾਓ, ਐਂ ਬਣੀ ਗੱਲ।
ਠੀਕ ਹੈ ਜੀ। ਤੇ ਮੰਨ ਲਓ ਹੁਣ ਪ੍ਰੋਪਰ ਹਾਈਟ ਕਿੰਨੀ ਕਰ ਗਿਆ ਜੀ ਇਹ?
ਇਹਦੀ ਹਾਈਟ ਤਾਂ ਜੀ ਹੁਣ ਪ੍ਰੋਪਰ 68 ਫੁੱਟ ਦੇ ਸਮਥਾਂ ਹੈ ਜੀ।
ਠੀਕ ਹੈ ਜੀ।
ਹਾਂ ਹਾਂ ਜੀ, ਹਾਂ ਜੀ, ਉੱਤੋਂ ਦੋ ਦੰਦ ਹੋਇਆ ਹਲੇ, ਇਹ ਥੱਲੇ ਹੋਇਆ ਨਹੀਂ।
ਲਮਸਮ ਇੰਨੀ ਹਾਈਟ ਤਕਰੀਬਨ ਕਰ ਗਿਆ ਜੀ ਇਹ। ਹਾਂਜੀ। ਠੀਕ ਹੈ ਜੀ।
ਹਾਂ
ਠੀਕ ਹੈ ਜੀ। ਤੇ ਹੁਣ ਇਹਦੀ ਆਪਾਂ ਸਟੱਡ ਸਰਵਿਸ ਓਪਨ ਕਰਤੀ ਜੀ।
ਹਾਂਜੀ
ਠੀਕ ਹੈ ਜੀ। ਤੇ ਕੁਛ ਕੁ ਘੋੜੀਆਂ ਪਹਿਲਾਂ ਰਿਜ਼ਲਟ ਦੇ ਤੌਰ ਤੇ ਪਹਿਲਾਂ ਵੀ ਕੋਈ ਮੇਟ ਕਰਾਈਆਂ ਨੇ, ਕੋਈ ਬੱਚਾ ਬੁੱਚਾ ਆਇਆ ਹੈ ਜੀ?
ਹਾਂ ਜੀ, ਮੇਟ ਹੋਈਆਂ ਘੋੜੀਆਂ ਸੂਣ ਵਾਲੀਆਂ, ਤੇ ਜ਼ਿਆਦਾ ਨਹੀਂ ਅਸੀਂ ਲਾਲਚ ਕਰਿਆ ਇਹ ਤੋਂ।
ਹਾਂਜੀ। ਹਾਂਜੀ।
ਤੇ ਪੰਜਾਬ 'ਚੋਂ ਹੀ ਆਈਆਂ ਸਾਡੇ ਕੋਲੇ ਘੋੜੀਆਂ ਵਾਹਵਾ, ਆਪਣੇ ਵੀ ਇੱਥੇ ਆਈਆਂ ਘੋੜੀਆਂ, ਉਹ ਵੀ ਸੂਣ ਵਾਲੀਆਂ, ਮਤਲਬ ਨੇੜੇ ਲੱਗੀਆਂ ਖੜੀਆਂ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਘੋੜੀ ਆਪਣੇ ਘਰੇ ਸੂਣ ਵਾਲੀ ਹੈ, ਇੱਕ ਸੂਪੀ।
ਹਾਂਜੀ।
ਇਹ ਬਸ਼ੇਰਾ ਆਇਆ, ਬਹੁਤ ਸੋਹਣਾ ਬੱਚਾ ਹੈ।
ਠੀਕ ਹੈ ਜੀ।
ਹਾਂ,
ਠੀਕ ਹੈ ਜੀ। ਕਿੰਨੇ ਚਿਰ ਦਾ ਹੋ ਗਿਆ ਜੀ ਬੱਚਾ ਉਹ?
ਬੱਚਾ ਉਹ ਦਿਨਾਂ ਦਾ ਹੀ ਹੈ ਜੀ।
ਠੀਕ ਹੈ ਜੀ।
ਹਾਂ ਬਸ।
ਤੇ ਤੁਹਾਨੂੰ ਮੰਨ ਲਓ ਜਿਵੇਂ ਹੁਣ ਪਹਿਲਾ ਰਿਜ਼ਲਟ ਤੁਹਾਡੇ ਘਰੇ ਮੰਨ ਲਓ ਇੱਥੇ ਆਪਣੇ ਫਾਰਮ ਦੇ ਉੱਤੇ ਹੀ ਆਇਆ ਜੀ, ਤੁਹਾਨੂੰ ਕਿਵੇਂ ਲੱਗਿਆ ਰਿਜ਼ਲਟ ਤੋਂ ਸੰਤੁਸ਼ਟੀ ਹੈ ਜਿਹੜਾ ਕੁਛ ਤੁਸੀਂ ਮੰਨ ਕੇ ਚੱਲੇ ਸੀ ਜਾਂ ਬੱਚੇ ਨੂੰ ਆਪਾਂ ਨੂੰ?
ਹਾਂ ਜੀ, ਪੂਰੀ ਸੰਤੁਸ਼ਟੀ ਹੈ ਜੀ, ਜਮਾਂ ਸਾਡੇ ਮਤਲਬ ਆਏ ਸੀਗੇ ਬਾਈ ਹੋਰੀ, ਅੰਗਰੇਜ਼ ਸਿੰਘ ਹੋਰੀ ਮਿੱਡੇ ਵਾਲੇ, ਉਹਨਾਂ ਨੇ ਅੱਜ ਵੀ ਆਉਣਾ ਸੀਗਾ ਤੇ ਉੱਥੇ ਨਗਰ ਕੀਰਤਨ ਕਰਕੇ ਉਹਨਾਂ ਤੋਂ ਆਇਆ ਨਹੀਂ ਗਿਆ।
ਹਾਂਜੀ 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 ਹਾਂਜੀ,
ਉਹਨਾਂ ਨੇ ਬਹੁਤ ਸਲਾਹਿਆ, ਕਹਿੰਦੇ ਵੀ ਬੱਚੇ ਬਹੁਤ ਸੋਹਣਾ ਕੱਢਿਆ ਕਰੂਗਾ ਇਹ, ਬਹੁਤ ਸੋਹਣਾ ਬੱਚਾ ਬਣਨਾ, ਕਹਿੰਦੇ ਤੁਸੀਂ ਦੇਖੋਗੇ।
ਠੀਕ ਹੈ ਜੀ। ਬਾਕੀ ਜੇ ਆਪਾਂ ਜਿਵੇਂ ਸਮੁੰਦਰ ਵਾਲੀ ਲਾਈਨ ਦੇ ਵਿੱਚ ਦੇਖ ਲਈਏ ਜੀ, ਅੱਗੇ ਮਜ਼ਬੂਤੀ ਤੇ ਕੱਦ ਕਾਠੀ, ਉਹ ਚੀਜ਼ ਨੂੰ ਆਪਾਂ ਮੰਨ ਕੇ ਅੱਗੇ ਲੈ ਕੇ ਚੱਲਦੇ ਹਾਂ ਜੀ, ਉਹ ਸਾਰੀ ਗੱਲਬਾਤ ਇਹਦੇ ਵਿੱਚ ਪੂਰੀ ਹੈ ਜੀ।
ਹਾਂਜੀ ਹਾਂਜੀ, ਪੂਰੀ ਹੈ ਜੀ।
ਤੇ ਨਾਂ ਕੀ ਰੱਖਤਾ ਜੀ ਇਹਦਾ ਫਿਰ ਹੁਣ ਬੱਚੇ ਦਾ?
ਨਾਂ ਇਹਦਾ ਜੀ dalshngaar ਹੈ ਜੀ।
dalshngaar ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜਿਹੜਾ ਹੁਣ ਆਪਣੇ ਮਾਘੀ ਮੇਲੇ ਦੀ ਅੱਗੇ ਸਟਾਰਟਿੰਗ ਹੋਣ ਵਾਲੀ ਹੈ ਜੀ, ਉੱਥੇ ਬੱਚੇ ਨੂੰ ਲੈ ਕੇ ਜਾਓਗੇ ਤੁਸੀਂ ਦਿਖਾਉਣ ਖਾਤਰ?
ਹਾਂ ਜੀ, ਜ਼ਰੂਰ ਲਿਜਾਣਾ ਜੀ ਮੇਲੇ 'ਚ।
ਠੀਕ ਹੈ ਜੀ।
ਹਾਂ,
ਤੇ ਕਿੰਨੇ ਕੁ ਦਿਨ ਦਾ ਪ੍ਰੋਗਰਾਮ ਬਣਾ ਕੇ ਜਾਓਗੇ ਜੀ? ਕਿਹੜੀ ਤਰੀਕ ਰੱਖੀ ਹੈ ਜੀ ਉੱਥੇ ਜਾਣ ਦੀ ਤੁਸੀਂ? ਭਰਾ ਦੇਖ ਲੈਣਗੇ ਜੀ।
ਪ੍ਰੋਗਰਾਮ ਹਾਂਜੀ ਲਾਵਾਂਗੇ ਜੀ, ਕਮ ਤੋਂ ਕਮ 3-4 ਦਿਨ ਤਾਂ ਜ਼ਰੂਰ ਲਾਵਾਂਗੇ।
ਠੀਕ ਹੈ ਜੀ।
ਹਾਂ,
ਇਹਦੀ ਫਿਰ ਸਟੱਡ ਸਰਵਿਸ ਦੀ ਫੀਸ ਕਿੰਨੀ ਰੱਖਤੀ ਜੀ?
ਇਹਦੀ ਫੀਸ ਪਹਿਲਾਂ ਤਾਂ ਨਾਰਮਲ ਹੀ ਸੀਗੀ ਜੀ, ਅਸੀਂ ਸਟਾਰਟ ਕੀਤੀ ਸੀ 25,000 ਰੁਪਏ ਤੋਂ, ਹੁਣ ਇੱਦੋਂ ਅੱਗੇ 31,000 ਰੁਪਏ ਫੀਸ ਰੱਖਤੀ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ
ਤੇ ਬਾਕੀ ਫਾਰਮ ਦੇ ਉੱਤੇ ਇੱਥੇ ਆਪਣੇ ਘੋੜੀਆਂ ਨੂੰ ਸਾਂਭਣ ਵਾਸਤੇ, ਰੱਖਣ ਵਾਸਤੇ ਤਾਂ ਜਗ੍ਹਾ ਹੈਗੀ ਹੈ ਜੀ?
ਹਾਂਜੀ ਹਾਂਜੀ, ਫੁੱਲ ਜਗ੍ਹਾ, ਫੁੱਲ ਪ੍ਰੋਪਰ ਜਗ੍ਹਾ ਆਪਣੇ ਕੋਲੇ, ਸਾਰਾ ਸਿਸਟਮ ਹੈ, ਕੋਈ ਗੱਲ ਨਹੀਂ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਹੈ।
ਕਈ ਵਾਰ ਕੋਈ ਭਰਾ ਦੂਰੋਂ ਨੇੜੇ ਆਉਂਦਾ ਜੀ। ਠੀਕ ਹੈ ਜੀ।
ਹਾਂ
ਬਾਕੀ ਕਈ ਵਾਰ ਇਹ ਹੁੰਦਾ ਜੀ, ਕੋਈ ਦੂਰੋਂ ਨੇੜਿਓਂ ਭਰਾ ਚੱਲ ਕੇ ਆਉਂਦਾ, ਘੋੜੀ ਉਸ ਹਿਸਾਬ ਨਾਲ ਚੈੱਕ ਚੁੱਕ ਕਰਵਾਉਣ ਵਾਲੀ ਹੁੰਦੀ ਹੈ ਜੀ ਹੀਟ ਦਾ, ਇੱਥੇ ਆਪਾਂ ਕਰਵਾ ਸਕਦੇ ਹਾਂ?
ਹਾਂਜੀ ਹਾਂਜੀ। ਹਾਂ,
ਡਾਕਟਰ ਸਾਹਿਬ ਕਿਹੜੇ ਆਉਂਦੇ ਆ ਜੀ ਆਪਣੇ ਕੋਲੇ?
ਡਾਕਟਰ ਸਾਹਿਬ ਇੱਥੇ ਜੀ ਸਾਡੇ ਪਿੰਡੋਂ ਹੀ ਆ ਮੁੰਡਾ, ਉਹ ਪਹਿਲਾਂ ਡਾਕਟਰ ਰਮੇਸ਼ ਨਾਲ ਹੁੰਦਾ ਸੀ, ਰੁੱਗੋਣੇ ਵਾਲੇ ਨਾਲ, ਉਹ ਵੀ ਹੈ।
ਠੀਕ ਹੈ ਜੀ। ਹਾਂਜੀ,
ਹੋਰ ਆਪਣੇ ਕੋਲ ਡਾਕਟਰ ਤਕਰੀਬਨ ਸਾਰੇ ਹੀ ਆ ਜਾਂਦੇ ਜੀ।
ਠੀਕ ਹੈ ਜੀ,
ਹਾਂ, ਉਹ ਤਾਂ ਬੁਲਾਉਣ ਤੇ ਆਪਾਂ ਜਿਹੜੇ ਨੂੰ ਬੁਲਾਉਣਾ ਚਾਹੀਏ ਅਗਲਾ ਆ ਜਾਊ।
ਠੀਕ ਹੈ ਜੀ,
ਹਾਂ, ਸਾਰੇ ਹੀ ਆ ਜਾਂਦੇ ਆ, ਤੇ ਕੋਈ ਇੱਕਾ ਦੁੱਕਾ ਨਹੀਂ ਕਹਿ ਸਕਦੇ ਵੈਸੇ, ਕਿਸੇ ਨੂੰ ਵੀ ਆਪਾਂ ਬੁਲਾਈਏ ਸਾਰੇ ਆਉਂਦੇ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਬਾਕੀ ਅੰਕਲ ਬਾਦਲ ਜੀ, ਜਿਵੇਂ ਤੁਸੀਂ ਆਪਾਂ ਆਫ ਕੈਮਰਾ ਗੱਲਬਾਤ ਕਰਦੇ ਸੀਗੇ ਜੀ, ਤੁਸੀਂ ਦੱਸਿਆ ਸੀਗਾ ਵੀ ਜਿਹੜੀ ਇਸ ਬੱਚੇ ਦੀ ਮਾਂ ਜੀ, ਉਹਨੇ ਤਕਰੀਬਨ ਸਾਰੇ ਸਾਹਣ ਘੋੜੇ ਹੁਣ ਤੱਕ ਚੰਗੇ ਬੱਚੇ ਦਿੱਤੇ ਆ ਜੀ।
ਹਾਂਜੀ
ਤੇ ਦੂਜਾ ਵੀ ਇਹਦਾ ਭਰਾ ਜਿਹੜਾ, ਉਹ ਵੀ ਅੰਕਲ ਹੁਣੀ ਇੱਥੇ ਲੈ ਆਏ ਸੀਗੇ ਜੀ, ਜਿਹੜਾ ਮੰਨ ਲਓ ਜਵਾਲਾਮੁਖੀ ਦਾ ਬੱਚਾ ਜੀ, ਉਹ ਮਾਂ ਵਾਲੇ ਪਾਸੋਂ ਇਹਦਾ ਸਕਾ ਭਰਾ ਜੀ।
ਹਾਂਜੀ, ਉਹ ਜਵਾਲਾਮੁਖੀ ਦਾ ਬੱਚਾ ਜੀ, ਉਹ ਸਕਾ ਭਰਾ ਮਾਂ ਵਾਲੇ ਪਾਸੇ ਜੀ।
ਠੀਕ ਹੈ ਜੀ। ਤੇ ਉਹ ਵੀ ਬੱਚਾ ਵੈਸੇ ਤਾਂ ਹਜੇ ਉਮਰ 'ਚ ਇਹਦੇ ਨਾਲੋਂ ਸਾਲ ਛੋਟਾ ਜੀ, ਉਦੋਂ ਅਗਲੇ ਸੂਏ ਦਾ, ਤੇ ਉਹ ਵੀ ਕੱਦ ਕਾਠੀ ਦੇਖੋ ਚੰਗੀ ਕਰਦਾ ਆਉਂਦਾ, ਬਹੁਤ ਵੱਡਾ ਘੋੜਾ ਬਣ ਕੇ ਤਿਆਰ ਹੋਊਗਾ ਜੀ ਉਹ ਵੀ।
ਹਾਂਜੀ ਹਾਂਜੀ,
ਤੇ ਉਹਦੀ ਸਟੱਡ ਸਰਵਿਸ ਫਿਲਹਾਲ ਹਾਲੇ ਉਮਰ ਛੋਟੀ ਆ, ਨਹੀਂ ਸਟਾਰਟ ਕੀਤੀ। ਚਲੋ ਆਉਣ ਵਾਲੇ ਟਾਈਮ ਦੇ ਵਿੱਚ, ਅਗਲੇ ਸੀਜ਼ਨ ਦੇ ਵਿੱਚ ਉਹਨੇ ਵੀ ਤਿਆਰ ਹੋ ਜਾਣਾ, ਹੈ ਨਾ ਜੀ।
ਠੀਕ ਹੈ ਜੀ।
ਤੇ ਬਾਕੀ ਤੁਸੀਂ ਕਿਵੇਂ ਦੇਖਦੇ ਹੋ ਜੀ ਘੋੜੇ ਨੂੰ, ਇਹਨੂੰ ਮੰਨ ਲਓ ਆਉਣ ਵਾਲੇ ਟਾਈਮ ਦੇ ਵਿੱਚ ਕੀ ਐਕਸਪੈਕਟ ਕਰਦੇ ਹੋ ਇਹ ਤੋਂ ਵੀ, ਜਿਵੇਂ ਇਹਦੀ ਬਲੱਡ ਲਾਈਨ ਆ, ਖਾਨਦਾਨ ਆ ਜੀ?
ਇਹਦਾ ਜੀ ਰਿਜ਼ਲਟ ਬਹੁਤ ਚੰਗਾ ਆਊਗਾ, ਰਿਜ਼ਲਟ ਆਇਆ ਵੀ ਖੜਾ ਆਪਣੇ ਸਾਹਮਣੇ ਹੀ।
ਹਾਂਜੀ ਹਾਂਜੀ
ਤੇ ਬਾਕੀ ਲਾਈਨ ਮਾਂ ਵਾਲੇ ਪਾਸਿਓਂ ਬਹੁਤ ਚੰਗੀ ਹੈ, ਪਿਓ ਵਾਲੇ ਪਾਸਿਓਂ ਲਾਈਨ ਬਹੁਤ ਚੰਗੀ ਹੈ।
ਹਾਂਜੀ,
ਤੇ ਬਸ ਮਿਹਰ ਹੋਣੀ ਬਾਬੇ ਨਾਨਕ ਦੀ, ਬੱਲੇ ਬੱਲੇ ਹੋਣੀ ਹੈ ਜੀ, ਬੱਚੇ ਚੰਗੇ ਆਉਣਗੇ।
ਹਾਂਜੀ ਹਾਂਜੀ ਹਾਂਜੀ। ਕਿਉਂਕਿ ਤੁਸੀਂ ਵੀ, ਤੁਹਾਡਾ ਵੀ ਪੁਰਾਣਾ ਤਜਰਬਾ ਜੀ, ਉਧਰਲੇ ਪਾਸੇ ਅੰਕਲ ਜਗਤਾਰ ਬੈਠੇ ਨੇ। ਅੰਕਲ ਜੀ, ਤੁਸੀਂ ਵੀ ਮੰਨ ਲਓ ਘੋੜਾ ਦੇਖਿਆ, ਹੁਣ ਤੱਕ ਤੁਸੀਂ ਬਹੁਤ ਬਹੁਤ ਸਾਰੇ ਚੰਗੇ ਘੋੜਿਆਂ ਦੇ ਵਿੱਚੋਂ ਲੰਘੇ ਹੋ ਹਨਾ, ਫਾਰਮ ਦੇ ਉੱਤੇ ਵੀ ਚੰਗੇ ਚੰਗੇ ਜਾਨਵਰ ਤਿਆਰ ਕੀਤੇ ਆ ਜੀ ਤੁਸੀਂ।
ਨਹੀਂ, ਬਹੁਤ ਸੋਹਣਾ ਘੋੜਾ ਤਿਆਰ ਹੋ ਰਿਹਾ, ਹਾਈਟ ਵੀ ਬਹੁਤ ਕਰੂਗਾ, ਹੋਰ ਹਜੇ ਵਧ ਜੂਗਾ, 2 ਇੰਚ ਕਰ ਜੂਗਾ ਹਾਈਟ।
ਹਾਂਜੀ ਹਾਂਜੀ।
ਦੋ ਦੰਦ ਹੀ ਹੋਇਆ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਚੰਗਾ ਘੋੜਾ, ਸੋਹਣਾ ਬੱਚਾ। ਹਾਂਜੀ, ਆਉਣ ਵਾਲੇ ਸਮੇਂ 'ਚ ਚੰਗਾ ਨਾਂ ਕਰਨ ਵਾਲਾ।
ਠੀਕ ਹੈ ਜੀ। ਤੇ ਅੰਕਲ ਜੀ, ਤੁਸੀਂ ਮੰਨ ਲਓ ਜਿਹੜਾ ਆਪਣਾ ਦੂਜਾ ਵਛੇਰਾ ਜੀ, ਉਹਦੀ ਮੰਨ ਲਓ ਇਹਦੇ ਨਾਲੋਂ ਉਮਰ ਦੇ ਵਿੱਚ ਸਾਲ ਦਾ ਫਰਕ ਆ ਜਿਵੇਂ, ਉਹਦਾ ਤੁਹਾਡਾ ਕੀ ਵਿਚਾਰ ਆ, ਕਿੰਨੇ ਟਾਈਮ ਤੱਕ ਉਹਦੀ ਸਟੱਡ ਸਰਵਿਸ ਆਪਾਂ ਓਪਨ ਕਰਨੀ ਹੈ ਜੀ?
ਹਾਂਜੀ, ਉਹਦੀ ਜੀ 2.5 ਸਾਲ ਤੋਂ ਉੱਪਰ 2.75 ਸਾਲ ਤੱਕ ਸਟੱਡ ਸਰਵਿਸ ਚਾਲੂ ਕਰਾਂਗੇ।
ਠੀਕ ਹੈ ਜੀ।
ਹਾਂ, ਕਿਉਂ ਐ ਆਪਾਂ ਨੂੰ ਤਾਂ ਇਹ ਘੋੜਾ ਇਹ ਵੀ ਬਹੁਤ ਚੰਗਾ ਹੈ ਜੀ।
ਠੀਕ ਹੈ ਜੀ। ਹਾਂਜੀ
ਜੇ ਆਪਾਂ ਨੂੰ ਕੋਈ ਐਂ ਹੋਵੇ ਆਪਣੇ ਕੋਲੇ ਮੌਕੇ 'ਤੇ ਘੋੜਾ ਹੈ ਨਹੀਂ, ਫਿਰ ਤਾਂ ਆਪਾਂ ਲਾਲਚ ਕਰੀਏ।
ਹਾਂਜੀ।
ਅਤੇ ਕਹਿਣ ਦਾ ਪਰਮਾਤਮਾ ਉਮਰ ਲੰਮੀ ਕਰੇ ਇਹਨਾਂ ਦੀ ਦੋਨਾਂ ਦੀ, ਬਹੁਤ ਦੋਨੇ ਹੀ ਬਹੁਤ ਚੰਗੇ ਬੱਚੇ ਨੇ।
ਠੀਕ ਹੈ ਜੀ।
ਇਹ ਵੀ ਮਾਮੀ ਜੀ ਕੋਲੋਂ ਹੀ ਲੈ ਕੇ ਆਏ ਸੀਗੇ।
ਹਾਂਜੀ
ਇਹ ਪਹਿਲਾਂ ਲਿਆਏ ਸੀ, ਛੋਟਾ ਸੀਗਾ, ਇਹ 8.5 ਮਹੀਨਿਆਂ ਦਾ ਅਸੀਂ ਲਏ ਸੀਗੇ, ਅਤੇ ਇਹ ਉਦੋਂ ਬਾਅਦ ਲੈ ਕੇ ਆਂਦਾ ਹੈਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਤਾਂ ਮਾਘੀ ਦੇ ਨੇੜੇ ਤੇੜੇ ਪਰ ਲੈ ਕੇ ਆਏ ਸੀਗੇ।
ਹਾਂਜੀ।
ਹਾਂ,
ਇਸ ਘੋੜੀ ਨੇ ਜਿੰਨੇ ਬੱਚੇ ਪੈਦਾ ਕਰੇ ਆ, ਜਿੰਨੇ ਵਛੇਰੇ, ਸਾਰੇ ਆਸਟ੍ਰੇਲੀਅਨ ਹੀ ਬਣੇ ਜੀ।
ਠੀਕ ਹੈ ਜੀ।
ਬਾਕੀ ਇਹਦੇ ਬਾਰੇ ਬਾਬਾ ਜੀ ਨੂੰ ਵੱਧ ਪਤਾ ਜੀ।
ਠੀਕ ਹੈ ਜੀ।
ਇਹ ਤਾਂ ਮਾਮੀ ਜੀ ਨੇ ਸਾਡੇ ਝੋਲੀ ਪਾਤੇ ਅਤੇ ਹੁਣ ਅਸੀਂ ਤਾਂ ਇਹਨਾਂ ਦੇ ਸੇਵਾਦਾਰ ਹੈਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ,
ਬਾਕੀ ਅੰਕਲ ਪੁਰਾਣਾ ਮੰਨ ਲਓ ਆਪਣੇ ਪਰਿਵਾਰ ਦੇ ਵਿੱਚ ਬਾਪੂ ਜੀ ਹੁਣਾਂ ਤੋਂ ਹੀ ਰੱਖਦੇ ਆਏ ਹੋਵੋਗੇ ਤੁਸੀਂ ਘੋੜੀਆਂ, ਹਨਾ ਜੀ?
ਨਹੀਂ ਰੱਖਦੇ ਹੀ ਜ਼ਰੂਰ ਸੀ ਪਹਿਲਾਂ, ਜਿਵੇਂ ਸਿਸਟਮ ਸੀਗਾ ਨਾ ਵੀ ਊਂ ਇੱਕ ਅੱਧੀ ਘੋੜੀ ਰੱਖ ਲੈਂਦੇ ਸੀ ਬਜ਼ੁਰਗਾਂ ਕੋਲੇ, ਪਹਿਲਾਂ ਹੁੰਦੀਆਂ ਸੀ, ਖੇਤ ਖੂਤ ਜਾਂਦੇ, ਮਤਲਬ ਇਸ ਲੋਟ ਕੋਈ ਸਵਾਉਣ ਸਵਾਉਣ ਦੇ ਚੱਕਰ 'ਚ ਨਹੀਂ ਸੀਗੀਆਂ।
ਹਾਂਜੀ। ਠੀਕ ਹੈ ਜੀ।
ਇਸ ਚੱਕਰ 'ਚ ਮੈਨੂੰ ਪਹਿਲਾਂ ਸ਼ੌਂਕ ਜਿਹਾ ਪੈ ਗਿਆ, ਅੱਜ ਤੋਂ 34 ਸਾਲ ਹੋ ਗਏ ਇਹਨਾਂ ਗੱਲਾਂ ਨੂੰ। ਮੈਂ ਘੋੜੀ ਮੈਂ ਵੀ 1 2 1 2 3 ਰੱਖਦਾ ਰਿਹਾ।
ਹਾਂਜੀ ਹਾਂਜੀ ਹਾਂਜੀ
ਫਿਰ ਮੈਨੂੰ ਵਿੱਚ ਦੀ ਕੋਈ ਸਮਾਂ ਵਿੱਚ ਦੀ ਇਹੋ ਜਿਹਾ ਆ ਗਿਆ ਸੀ, ਫੁਰਸਤ ਨਹੀਂ ਪਈ, ਮੈਨੂੰ ਛੱਡਣਾ ਪਿਆ ਕੰਮ।
ਹਾਂਜੀ
ਬੇਟੇ ਹੋਰੀ ਨਿਆਣੇ ਸੀ, ਮੇਰੇ 'ਤੇ ਥੋੜ੍ਹੀ ਜ਼ਿੰਮੇਵਾਰੀ ਵੱਧ ਗਈ ਫਾਦਰ ਸਾਹਿਬ ਤੋਂ ਬਾਅਦ।
ਹਾਂਜੀ ਹਾਂਜੀ ਹਾਂਜੀ
ਫਿਰ ਮੈਨੂੰ ਦੁਕਾਨ ਦਕੂਨ ਵਾਲਾ ਕੰਮ ਸੰਭਾਲਣਾ ਪਿਆ।
ਹਾਂਜੀ।
ਉਦੋਂ ਬਾਅਦ ਫਿਰ ਮੈਨੂੰ ਦੁਬਾਰੇ ਖੁੱਲ੍ਹ ਕੇ ਹੁਣ ਮੈਂ ਇੱਧਰ ਆ ਗਿਆ, ਅਤੇ ਹੁਣ ਵਾਹਿਗੁਰੂ ਕਿਰਪਾ ਕਰੇ, ਪੂਰੇ ਜ਼ੋਰ ਸ਼ੋਰ ਨਾਲ ਕਰਾਂਗੇ।
ਠੀਕ ਹੈ ਜੀ।
ਪਰ ਕਰਨਾ ਪਰਮਾਤਮਾ ਨੇ ਜੋ ਕਰਨਾ, ਬੰਦਾ ਤਾਂ ਕੁਛ ਨਹੀਂ ਕਰਨ ਜੋਗਰਾ।
ਠੀਕ ਹੈ ਜੀ। ਠੀਕ। ਹਾਂਜੀ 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 ਹਾਂਜੀ
ਹਾਂ, ਬਾਕੀ ਗੱਲਾਂ ਤਾਂ ਸਾਰੀਆਂ ਵਾਹਿਗੁਰੂ ਨੇ ਕਰਨੀਆਂ।
ਜੀ। ਬਾਕੀ ਫਾਰਮ ਦੇ ਉੱਤੇ ਦੇਖਿਆ ਜੀ, ਤਿੰਨ ਚਾਰ ਘੋੜੀਆਂ ਤੁਸੀਂ ਹੋਰ ਵੀ ਬਰੀਡਿੰਗ ਵਾਲੀਆਂ ਰੱਖੀਆਂ ਹੋਈਆਂ ਨੇ ਜਿਹੜੀਆਂ, ਮੇਰਾ ਖਿਆਲ ਆ ਦੋ ਤਿੰਨ ਤਾਂ ਬਾਬਾ ਜੀ ਕੋਲੋਂ ਹੀ ਆਈਆਂ ਵੀਆਂ ਨੇ ਉਹਨਾਂ ਚੋਂ ਹੀ।
ਹਾਂ, ਹਾਂਜੀ ਹਾਂ, ਹਾਂਜੀ ਹਾਂ, ਬਾਬੇ ਜੀ ਨੇ ਸਾਨੂੰ ਬਹੁਤ ਚੰਗੀਆਂ ਘੋੜੀਆਂ ਦਿੱਤੀਆਂ ਜੀ।
ਠੀਕ ਹੈ ਜੀ।
ਅਤੇ ਬਾਬਾ ਜੀ ਆਪਣਾ ਮੋਹ ਪ੍ਰੇਮ ਕਰਦੇ ਆ। ਬਾਬਾ ਜੀ ਨੇ ਬਹੁਤ ਚੰਗੀਆਂ ਘੋੜੀਆਂ ਦਿੱਤੀਆਂ ਆਪਾਂ ਨੂੰ, ਐਵੇਂ ਕਹਿ ਦਈਏ ਇੱਕ ਤੋਂ ਇੱਕ ਚੜ੍ਹਦੀ ਘੋੜੀ ਦਿੱਤੀ ਹੈ ਬਾਬਾ ਜੀ ਨੇ ਸਾਨੂੰ।
ਹਾਂਜੀ
ਇਹ ਪਹਿਲਾਂ ਜਿਹੜੀ ਇਹਦੀ ਮਾਂ ਹੈ ਬਸ਼ੇਰੇ ਦੀ,
ਹਾਂ,
ਹਾਂਜੀ ਬਾਬਾ ਜੀ।
ਉਹ ਵੀ ਮੇਰੇ ਕੋਲੇ ਆਈ ਹੋਈ ਆ ਉਹ।
ਠੀਕ ਹੈ ਜੀ।
ਹਾਂ, ਉਹ ਘੋੜੀ ਜਦੋਂ ਦੋ ਦੰਦ ਅਜੇ ਹੁੰਦੀ ਸੀਗੀ ਤੇ ਉਦੋਂ ਮੈਂ ਲਿਆਇਆ ਸੀ ਡੋਡਾਂ ਤੋਂ, ਤੇ ਮੇਰੇ ਕੋਲ ਇੱਕ ਸੂਆ ਸੂਈ, ਤੇ ਉਦੋਂ ਬਾਅਦ ਫਿਰ ਜੈਵੀਰ ਘੋੜੇ ਤੋਂ ਸੂਈ ਹੋਈ ਸੀ, ਬਸ਼ੇਰੀ ਸੀ ਬਹੁਤ ਸੋਹਣੀ ਮਗਰ।
ਹਾਂਜੀ ਹਾਂਜੀ ਹਾਂਜੀ
ਤੇ ਇਹ ਮੇਰਾ ਭਰਾ ਹੈ ਬਾਦਲ, ਤੇ ਇਹਨੇ ਮੈਨੂੰ ਕਿਹਾ ਨਾ ਬਾਬਾ ਜੀ ਘੋੜੀ ਮੈਨੂੰ ਦੇ ਦਿਓ ਇਹ।
ਹਾਂਜੀ ਹਾਂਜੀ ਹਾਂਜੀ।
ਮੈਂ ਤੂੰ ਲੈ ਜਾ, ਤੇਰੇ ਤੇ ਮੇਰੇ 'ਚ ਕੀ ਫਰਕ ਹੈ।
ਹਾਂਜੀ।
ਤੇ ਉਹ ਘੋੜੀ ਉਹਨੂੰ ਮੈਂ ਦਿੱਤੀ ਉਦੋਂ, ਉਹ ਕਰਮਾਂ ਵਾਲੀ ਨੇ ਬਸ ਫਿਰ ਅੱਜ ਇਹੋ ਜਿਹੇ ਹੀਰੇ ਪੈਦਾ ਕਰੇ ਆ।
ਹਾਂਜੀ।
ਜਿੱਥੇ ਆਪਾਂ ਜਿਹਨਾਂ ਦੀ ਆਪਾਂ ਗੱਲਾਂ ਕਰੀਏ ਨੇ ਅੱਜ, ਉਹਨਾਂ ਕਰਕੇ ਹੀ ਆਪਾਂ ਸਾਰੇ ਅੱਜ ਇਕੱਠੇ ਹੋ ਕੇ ਬੈਠੇ ਹਾਂ।
ਹਾਂਜੀ, ਹਾਂਜੀ।
ਤੇ ਬਹੁਤ ਚੰਗੀ ਘੋੜੀ ਹੈ।
ਹਾਂਜੀ।
ਤੇ ਬਾਕੀ ਤੁਹਾਡੇ ਚੈਨਲ ਤੇ ਬੇਅੰਤ ਜੀ ਮੈਨੂੰ ਪਹਿਲੀ ਵਾਰੀ ਬੋਲਣ ਦਾ ਮੌਕਾ ਮਿਲਿਆ।
ਹਾਂਜੀ ਹਾਂਜੀ ਬਾਬਾ ਜੀ।
ਤੇ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ।
ਧੰਨਵਾਦ ਬਾਬਾ ਜੀ ਤੁਹਾਡਾ ਸਾਰਿਆਂ ਦਾ।
ਤੇ ਤੁਸੀਂ ਪਹੁੰਚੇ ਸਾਡੇ ਸੱਦੇ ਤੇ। ਤੇ ਇੱਕ ਮੈਂ ਸਾਰੀ ਸਿੱਖ ਸੰਗਤ ਨੂੰ ਅੱਜ ਵਧਾਈ ਦਿੰਦਾ, ਅੱਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ।
ਹਾਂਜੀ ਬਾਬਾ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਇਹ ਜਿਹੜੇ ਘੋੜੇ ਨੇ, ਇਹ ਸਾਨੂੰ ਦਸਮ ਪਾਤਸ਼ਾਹ ਦੀ ਦੇਣ ਹੈ।
ਹਾਂਜੀ। ਹਾਂਜੀ।
ਘੋੜੇ ਸਾਰੇ ਜਿੰਨੇ ਵੀ ਹੈ, ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਘੋੜੇ ਚੰਗੇ ਨੇ, ਬਹੁਤ ਸੋਹਣੇ ਘੋੜੇ ਨੇ ਸਾਰਿਆਂ ਕੋਲੇ।
ਹਾਂਜੀ।
ਜਿੰਨੇ ਵੀ ਆਪਣੇ ਘੋੜੇ ਰੱਖਣ ਵਾਲੇ ਸਾਰੇ ਉਹ ਘੋੜਿਆਂ ਨੂੰ ਪਿਆਰ ਕਰਦੇ ਆ। ਤੇ ਅੱਜ ਸਾਡੇ ਇਹਨਾਂ ਘੋੜਿਆਂ ਦਾ ਜੋ ਸਾਨੂੰ ਦੇਣਦਾਰ ਨੇ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦਾ ਜਨਮ ਦਿਹਾੜਾ ਹੈ।
ਹਾਂਜੀ।
ਸਾਰੀ ਸੰਗਤ ਨੂੰ, ਸਾਰੀ ਸਿੱਖ ਸੰਗਤ ਨੂੰ ਤੇ ਬਹੁਤ ਬਹੁਤ ਵਧਾਈ ਗੁਰਪੁਰਬ ਦੀ।
ਹਾਂਜੀ।
ਬਾਕੀ ਇਹ ਘੋੜਿਆਂ ਕਰਕੇ ਹੀ ਹੁਣ ਆਪਾਂ ਇੱਥੇ ਬੈਠੇ ਹਾਂ ਸਾਰੇ, ਕੋਈ ਕਿਹੜੇ ਪਿੰਡ ਦਾ, ਕੋਈ ਕਿਹੜੇ ਪਿੰਡ ਦਾ।
ਹਾਂਜੀ। ਹਾਂਜੀ।
ਇਹਦੇ ਘੋੜਿਆਂ ਕਰਕੇ ਨਾ ਰਿਸ਼ਤੇਦਾਰੀਆਂ ਨਾਲੋਂ ਵੀ ਵੱਧ ਜ਼ਿਆਦਾ ਪਿਆਰ ਬਣ ਜਾਂਦਾ। ਹੁਣ ਅੱਜ ਜਿਵੇਂ ਇੱਥੇ ਬੈਠੇ ਹਾਂ ਅਸੀਂ, ਸਾਡੇ ਕੋਈ ਰਿਸ਼ਤੇਦਾਰੀ ਤਾਂ ਕੋਈ ਨਹੀਂ, ਪਰ ਸਾਡੀ ਰਿਸ਼ਤੇਦਾਰਾਂ ਨਾਲੋਂ ਵੀ ਵੱਧ ਜਿਹੜਾ ਸਾਡਾ ਪਿਆਰ ਹੈ, ਸਾਡਾ ਆਉਣ ਜਾਣ ਹੈ।
ਬਿਲਕੁਲ ਜੀ। ਹਾਂਜੀ। ਹਾਂਜੀ। ਵੱਧ ਕੇ ਆਈ। ਹਾਂਜੀ। ਹਾਂਜੀ।
ਅਸੀਂ ਕਈ ਵਾਰੀ ਹੱਸਦੇ ਹੁੰਦੇ ਹਾਂ ਬਾਈ ਵਰਗਿਆਂ ਨਾਲ ਵੀ ਆਪਾਂ ਨੂੰ ਰਿਸ਼ਤੇਦਾਰੀ 'ਚ ਕੋਈ ਕੰਮ ਪੈ ਜੇ ਨਾ, ਆਪਾਂ ਕਹਿ ਦਿੰਦੇ ਵੀ ਚੱਲ ਯਾਰ ਫੇਰ ਚੱਲਾਂਗੇ ਜਾਂ ਫੇਰ ਜਾ ਆਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਪਰ ਘੋੜੇ ਵਾਲਿਆਂ ਦੇ ਘਰੇ ਐਂ ਇੱਕ ਫੋਨ ਆ ਜੇ ਤੇ ਅਸੀਂ ਭੱਜ ਕੇ ਪਹਿਲ ਯਾਨੀ ਕਿ ਅਸੀਂ ਘੋੜੇ ਵਾਲਿਆਂ ਨੂੰ ਦਿੰਦੇ ਹਾਂ।
ਹਾਂਜੀ। ਹਾਂਜੀ।
ਤੇ ਬਾਕੀ ਬਹੁਤ ਚੰਗਾ ਘੋੜਾ ਜੀ ਵਛੇਰਾ ਇਹ, ਜਿਹੜਾ ਦੂਸਰਾ ਉਹ ਵੀ ਬਹੁਤ ਸੋਹਣਾ ਤਿਆਰ ਹੋਈ ਜਾਂਦਾ।
ਹਾਂਜੀ। ਹਾਂਜੀ।
ਤੇ ਚੰਗਾ ਲਾਭ ਮਿਲੂਗਾ ਸਾਰੇ ਘੋੜਿਆਂ ਵਾਲਿਆਂ ਨੂੰ ਤੇ ਬੱਚੇ ਚੰਗੇ ਆਉਣਗੇ। ਬਾਕੀ ਅੱਜ ਕੱਲ੍ਹ ਰਿਸ਼ਤੇਦਾਰੀਆਂ ਦੇ ਵਿੱਚ ਫਿੱਕ ਬਹੁਤ ਪਈ ਜਾਂਦੀ ਹੈ, ਪਰ ਇੱਕ ਇਹ ਤਾਂ ਨਿਸ਼ਾਨੀ ਹੈ ਮਾਮੇ ਦੇ ਭਾਣਜੇ ਦੇ ਪਿਆਰ ਦੀ।
ਹਾਂਜੀ। ਹਾਂਜੀ।
ਸਾਂਝਾ ਇਹਨਾਂ ਨੇ ਪਾਲਿਆ ਇਹ ਤੇ ਬਹੁਤ ਸੋਹਣਾ ਬਣਾਇਆ।
ਹਾਂਜੀ। ਹਾਂਜੀ।
ਜਿੱਥੇ ਇਹਨਾਂ ਨੇ ਘੋੜੇ 'ਤੇ ਇੰਨੀ ਮਿਹਨਤ ਕਰੀ, ਉਵੇਂ ਮਾਮੇ ਭਾਣਜੇ ਦੇ ਵਿੱਚ ਪਿਆਰ ਵੀ ਬਹੁਤ ਹੈ ਇਹਨਾਂ ਦਾ।
ਹਾਂਜੀ।
ਇਹਨਾਂ ਦਾ ਪਰਿਵਾਰ ਦਾ ਵੀ ਆਪਸ ਵਿੱਚ ਇਹਨਾਂ ਦਾ ਬਹੁਤ ਸਹਿਚਾਰ ਹੈ।
ਬਿਲਕੁਲ। ਹਾਂਜੀ।
ਤੇ ਪਰਮਾਤਮਾ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਪਰਿਵਾਰਾਂ ਦੇ ਉੱਤੇ ਪਰਮਾਤਮਾ ਇਸੇ ਤਰ੍ਹਾਂ ਦਾ ਹੱਥ ਬਣਾਈ ਰੱਖੇ। ਇਹਨਾਂ ਨੂੰ ਤੰਦਰੁਸਤੀਆਂ, ਇਹਨਾਂ ਦੇ ਜਾਨਵਰਾਂ ਨੂੰ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ।
ਬਿਲਕੁਲ ਜੀ। ਹਾਂਜੀ।
ਤੇ ਬਾਕੀ ਭਾਈ ਮੇਰੇ ਕੰਨੀ ਕੋਈ ਗਲਤੀ ਹੋਈ ਹੋਵੇ ਤਾਂ ਮਾਫੀ ਚਾਹੁੰਦਾ।
ਨਹੀਂ ਨਹੀਂ ਬਾਬਾ ਜੀ, ਬਾਕੀ ਜਿਵੇਂ ਤੁਸੀਂ ਬਾਬਾ ਜੀ ਦੱਸਿਆ ਵੀ ਮੰਨ ਲਓ ਅੱਜ ਦਸਵੇਂ ਪਾਤਸ਼ਾਹ ਜੀ ਦਾ ਜਨਮ ਦਿਨ ਆ ਜੀ, ਤੇ ਸ਼ੁਰੂਆਤ ਵੀ ਜਿਵੇਂ ਆਪਾਂ ਕਹਿ ਲਈਏ ਵੀ ਵੀਡੀਓ ਦੀ ਅੱਜ ਇਹਨਾਂ ਦੇ ਘੋੜੇ ਦੀ ਚੰਗੇ ਦਿਨ, ਬਹੁਤ ਸੋਹਣੇ ਦਿਨ ਹੋਈ ਹੈ ਜੀ, ਕਿਉਂਕਿ ਉਹਨਾਂ ਨੇ ਆਪਾਂ ਨੂੰ ਘੋੜੇ ਬਖਸ਼ੇ ਆ ਜੀ, ਉਹਨਾਂ ਦੇ ਸਿਰ 'ਤੇ ਹੀ ਅੱਜ ਕੱਲ੍ਹ ਆਪਾਂ ਇੱਥੋਂ ਤੱਕ ਆਏ ਆ ਜੀ ਸਾਰੇ।
ਹਾਂਜੀ ਹਾਂਜੀ, ਬੋਲਣ ਦਿਓ। ਹਾਂਜੀ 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 ਹਾਂਜੀ। ਅਸੀਂ ਪਹਿਲਾਂ ਗੱਲਾਂ ਹੀ ਕਰਦੇ ਸੀ ਨਾ, ਮੈਂ ਕਿਹਾ ਅੱਜ ਦਿਨ ਬਹੁਤ ਚੰਗਾ ਤੇ ਸਾਡੇ ਗੁਰੂ ਪਾਤਸ਼ਾਹ ਦਾ ਜਨਮ ਦਿਨ ਅੱਜ ਜਨਮ ਦਿਹਾੜਾ ਹੈ, ਜਿਨ੍ਹਾਂ ਦੀ ਇਹ ਦੇਣ ਹੈ।
ਹਾਂਜੀ। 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 ਹਾਂਜੀ।
ਹਰੇਕ ਕਹਿੰਦੇ ਆਮ ਕਹਾਵਤ ਹੁੰਦੀ ਆ ਆਪਣੇ ਘਰਾਂ 'ਚ ਆਮ ਗੱਲਾਂ ਕਰਨ, ਜਿੱਥੇ ਘੋੜੇ ਦਾ ਵਾਸਾ ਹੁੰਦਾ, ਕਹਿੰਦੇ ਆ ਗੁਰੂ ਸਾਹਿਬ ਆਪ ਨਾਲ ਅੰਗ ਸੰਗ ਉੱਥੇ ਹੁੰਦੇ, ਹਾਜ਼ਰ ਨਾਜ਼ਰ ਹੁੰਦੇ ਆ।
ਹਾਂਜੀ। ਹਾਂਜੀ।
ਕਿਉਂਕਿ ਗੁਰੂ ਸਾਹਿਬ ਵੀ ਆਪਾਂ ਇਤਿਹਾਸ ਪੜ੍ਹਿਆ ਵੇਖਿਆ, ਗੁਰੂ ਸਾਹਿਬ ਵੀ ਘੋੜਿਆਂ ਨੂੰ ਬਹੁਤ ਪਿਆਰ ਕਰਦੇ ਸੀ।
ਹਾਂਜੀ।
ਤੇ ਇਹ ਬਸ ਸਾਡੀ ਕੋਈ ਸੇਵਾ ਹੀ ਹੈ ਕਹਿ ਲਓ ਉਹਨਾਂ ਦੇ ਘੋੜਿਆਂ ਨੂੰ ਜਿਹੜਾ ਸਾਂਭਣ ਦੀ ਲੱਗੀ ਹੈ। ਤੇ ਇਹ ਵੀ ਕੋਈ ਕੋਈ ਛੋਟੀ ਸੇਵਾ ਨਹੀਂ ਹੈ ਜਿਹੜੇ ਘੋੜਿਆਂ ਨੂੰ ਸੰਭਾਲਣਾ, ਘੋੜਿਆਂ ਨੂੰ ਠੰਡ ਤੋਂ ਬਚਾਉਣਾ, ਉਹਨਾਂ ਨੂੰ ਭੁੱਖੇ ਤਿਹਾਇਆਂ ਨੂੰ ਦਾਣਾ ਪਾਉਣਾ, ਪਾਣੀ ਪਿਆਉਣਾ, ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਕੋਈ ਸਮਝੇ ਨਾ ਸਮਝੇ, ਪਰ ਘੋੜੇ ਦੀ ਸੇਵਾ ਕਰਨੀ ਇੱਕ ਬਹੁਤ ਵੱਡੀ ਸੇਵਾ ਹੈ।
ਹਾਂਜੀ ਬਾਬਾ ਜੀ। ਹਾਂਜੀ। ਅਤੇ ਅੰਕਲ ਜੀ, ਇੱਕ ਤਾਂ ਨਾ ਆਪਣੀ ਢਾਣੀ ਦਾ ਪ੍ਰੋਪਰ ਮਾੜਾ ਜਿਹਾ ਐਡਰੈਸ ਦੱਸ ਦਿਓ ਜੀ, ਵੀ ਚੌਂਕ ਤੋਂ ਅੱਗੇ ਜਾਂ ਡਾਇਰੈਕਸ਼ਨ ਦੇ ਹਿਸਾਬ ਨਾਲ ਜੇ ਡੱਬ ਵਾਲੀ ਤੋਂ ਜਾਂ ਇੱਧਰੋਂ ਦੇਖੀਏ ਜੀ ਆਪਾਂ, ਕਿੱਥੇ ਕੁ ਜੀ ਆਪਣਾ ਰਹਿ ਜਾਂਦਾ ਜੀ ਫਾਰਮ?
ਹਾਂਜੀ, ਆਪਾਂ ਡੱਬ ਵਾਲੀ ਬੰਨੀਓ ਆਈਏ ਕਾਲਿਆਂ ਵਾਲੀ ਰੋਡ 'ਤੇ, ਡੱਬ ਵਾਲੀ ਕਾਲਿਆਂ ਵਾਲੀ ਰੋਡ 'ਤੇ, ਉਹ ਤਾਂ ਮੰਡੀ ਤੋਂ 5 ਕਿਲੋਮੀਟਰ ਪਹਿਲਾਂ ਆ ਜਾਂਦੀ ਹੈ ਆਪਣੀ ਸੱਜੇ ਹੱਥ, ਮਤਲਬ ਘੋੜੇ ਦਾ ਬੋਰਡ ਲੱਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਫਿਲਹਾਲ ਇੱਕ ਵਾਰੀ ਤਾਂ ਆਪਣਾ ਹੀ ਬੋਰਡ ਹੈ ਇਸ ਰੋਡ 'ਤੇ, ਹੋਰ ਬੋਰਡ ਹੈ ਨਹੀਂ।
ਠੀਕ ਹੈ ਜੀ।
ਅਤੇ ਸਿੱਧੂ ਸਟੱਡ ਫਾਰਮ ਲਿਖਿਆ ਉਹਦੇ 'ਤੇ।
ਹਾਂਜੀ
ਅਤੇ ਉੱਧਰੋਂ ਮੰਡੀ ਬੰਨੀਓ ਆਈਏ ਤਾਂ ਆਪਣਾ ਹੀ ਪੱਠਾ ਟੱਪ ਕੇ ਅਤੇ ਅੱਗੇ ਆਪਣਾ ਬੋਰਡ ਲੱਗਿਆ, ਢਾਣੀ ਆਪਣੀ।
ਹਾਂਜੀ, ਠੀਕ ਹੈ ਜੀ।
ਹਾਂ, ਸਰਦਾਰ ਈਸ਼ਰ ਸਿੰਘ ਦੀ ਢਾਣੀ, ਟਰੱਕ ਯੂਨੀਅਨ ਪ੍ਰੈਜ਼ੀਡੈਂਟ ਸਰਦਾਰ ਈਸ਼ਰ ਸਿੰਘ।
ਹਾਂਜੀ ਹਾਂਜੀ,
ਵੈਸੇ ਸਾਰੇ ਹੀ ਜਾਣਦੇ ਆ, ਇਲਾਕਾ ਹੀ ਜਾਣਦਾ ਦਾਦਾ ਜੀ ਨੂੰ ਸਾਡੇ ਨੂੰ।
ਠੀਕ ਹੈ ਜੀ। ਜੇ ਕਿਸੇ ਨੇ ਪੁੱਛ ਕੇ ਆਉਣਾ ਹੋਵੇ ਤਾਂ ਬਾਈ ਨੇਮ ਵੀ ਦੱਸ ਹੀ ਦਿੰਦੇ ਆ ਜੀ ਸਾਰੇ ਤਕਰੀਬਨ।
ਹਾਂ, ਹਾਂਜੀ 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 ਹਾਂਜੀ, ਸਾਰੇ ਜਾਣਦੇ ਆ, ਦੱਸ ਦਿੰਦੇ ਆ। ਕਿਸੇ ਨੂੰ ਮਰਜ਼ੀ ਪੁੱਛ ਲਓ ਵੀ ਈਸ਼ਰ ਸਿੰਘ ਦੀ ਢਾਣੀ ਜਾਣਾ, ਉਹਦੀ ਨਾਲ ਦੀ ਨਾਲ ਦੱਸੂ ਅਗਲਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਅੱਜ ਕੱਲ੍ਹ ਤਾਂ ਜੀ ਟਾਈਮ ਹੀ ਬੜਾ ਫਾਸਟ ਹੈ।
ਹਾਂਜੀ,
ਬੰਦੇ ਨੂੰ ਲੋੜ ਹੈ ਤਾਂ ਬੰਦਾ ਆਖਦਾ ਲੋਕੇਸ਼ਨ ਪਾ ਦਿਓ ਜੀ, ਬੰਦਾ ਉਹਦੀ ਆ ਜਾਂਦਾ ਮਿੰਟੋ ਮਿੰਟ ਹੀ, ਹੈ ਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ
ਹਾਂ, ਤੁਹਾਨੂੰ ਹੁਣ ਤੁਸੀਂ ਆਏ ਹੋ, ਕਿੰਨਾ ਕੁ ਟਾਈਮ ਲੱਗਿਆ ਲੋਕੇਸ਼ਨ ਪਾਈ, ਮਿੰਟਾਂ 'ਚ ਆਪੇ ਆ ਗਏ।
ਹਾਂਜੀ, ਬਸ ਸਾਨੂੰ ਤੁਸੀਂ ਦੱਸਿਆ ਜੀ ਵੀ ਇੱਥੇ ਆ ਕੇ ਅੱਗੇ ਆ ਕੇ ਆਪਣਾ ਬੋਰਡ ਆ ਜਾਣਾ, ਉੱਥੋਂ ਹੀ ਪਤਾ ਲੱਗ ਗਿਆ, ਬਾਹਲਾ ਕੁਛ ਪੁੱਛਣ ਕਰਨ ਦੀ ਲੋੜ ਹੀ ਨਹੀਂ ਪਈ।
ਹਾਂਜੀ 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 ਹਾਂਜੀ
ਠੀਕ ਹੈ ਜੀ। ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਅਤੇ ਦਰਸ਼ਕੋ, ਇਹ ਸਨ ਸਰਦਾਰ ਇਕਬਾਲ ਸਿੰਘ ਜੀ ਕਾਲਿਆਂ ਵਾਲੀ ਮੰਡੀ ਤੋਂ, ਅਤੇ ਇਹਨਾਂ ਨੇ ਜਿਵੇਂ ਆਪਾਂ ਨੂੰ ਵੀਡੀਓ ਦੇ ਵਿੱਚ ਗੱਲਬਾਤ ਸਾਰੀ ਦੱਸੀ ਆ ਵੀ ਜਿਹੜਾ ਇਹ ਨੁਕਰਾ ਵਛੇਰਾ ਤਿਆਰ ਹੋਇਆ, ਇਹਦੀ ਸਟੱਡ ਸਰਵਿਸ ਓਪਨ ਕੀਤੀ ਵੀ ਆ, 31,000 ਰੁਪਈਆ ਇਹਦੀ ਮੀਟਿੰਗ ਫੀਸ ਰੱਖੀ ਗਈ ਆ। ਬੇਝਿਜਕ ਹੋ ਕੇ ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਫੋਨ ਕਾਲ ਕਰਕੇ ਕੋਈ ਵੀ ਗੱਲਬਾਤ ਘੋੜੇ ਦੇ ਰਿਲੇਟਡ ਪੁੱਛਣੀ ਹੋਵੇ ਤਾਂ ਕਰ ਸਕਦੇ ਹੋ, ਅਤੇ ਜਦੋਂ ਮਰਜ਼ੀ ਘੋੜੀ ਮੇਟ ਕਰਵਾ ਸਕਦੇ ਹੋ। ਅਤੇ ਇਹ ਘੋੜਾ ਹੁਣ ਮਾਘੀ ਮੰਡੀ 'ਤੇ ਵੀ ਉੱਥੇ ਮੇਲੇ 'ਤੇ ਮੁਕਤਸਰ ਪਹੁੰਚ ਰਿਹਾ ਹੈਗਾ। ਜੇ ਕਿਸੇ ਭਰਾ ਨੇ ਦੇਖਣਾ ਕਰਨਾ ਗਾ ਲਾਈਵ ਤਾਂ ਤੁਸੀਂ ਉੱਥੇ ਵੀ ਇਹਨਾਂ ਨਾਲ ਗੱਲਬਾਤ ਉੱਥੇ ਮਿਲ ਜੁਲ ਕੇ ਕਰ ਸਕਦੇ ਹੋ।
ਆਪਣੇ ਵਾਲੇ ਥਾਂ 'ਚ ਜਾਊਗਾ ਜਿੱਥੇ ਆਪਣਾ ਹੁੰਦਾ ਪੁਰਾਣਾ।
ਹਾਂਜੀ ਬਾਬਾ ਜੀ, ਆਪਣਾ ਉੱਥੇ ਬੋਰਡ ਮੰਨ ਲਓ ਮੰਡੀ ਦੇ ਵਿੱਚ ਕੀ ਨਾਮ ਦੇ ਉੱਤੇ ਦਿੱਤਾ ਗਿਆ ਜੀ, ਜਿਹੜਾ ਐਡਰੈਸ ਹੁੰਦਾ?
ਇਹ ਆਪਣਾ ਤਾਂ ਵੈਸੇ ਜਿੰਨੇ ਘੋੜਿਆਂ ਵਾਲੇ ਆ ਨਾ ਸਾਰੇ ਜਾਣਦੇ ਆ, ਮੇਲੇ 'ਚ ਪੱਕਾ ਥਾਂ ਆਪਣਾ।
ਹਾਂਜੀ ਹਾਂਜੀ,
ਅਤੇ ਉਹ ਉੱਥੇ ਬੋਰਡ ਲੱਗਿਆ ਹੋਊਗਾ ਨਿਰਮਲੇ ਸਟੱਡ ਫਾਰਮ ਦੇ, ਹਾਂ ਆਪਣਾ ਨਿਰਮਲੇ ਸਟੱਡ ਫਾਰਮ ਦੇ ਨਾਂ 'ਤੇ ਬੋਰਡ ਲੱਗਿਆ ਹੁੰਦਾ।
ਨਿਰਮਲੇ ਸਟੱਡ ਫਾਰਮ ਦੇ। ਹਾਂਜੀ
ਅਤੇ ਉੱਥੇ ਆਪਣੀ ਪੁਰਾਣੀ ਜਗ੍ਹਾ ਅਤੇ ਉੱਥੇ ਇਹਨਾਂ ਨੂੰ ਫਿਰ ਅਸੀਂ ਕਿਹਾ ਵੀ ਇੱਥੇ ਬੰਨਾਂਗੇ ਆਪਣਾ ਘੋੜਾ।
ਹਾਂਜੀ, ਠੀਕ ਹੈ ਜੀ।
ਅਤੇ ਉੱਥੇ ਆਪਣੇ ਵਾਲੀ ਜਗ੍ਹਾ 'ਚ ਸਾਰੇ ਜਾਣਦੇ ਵੀ ਬਾਬਾ ਕੋਟ ਭਾਈ ਵਾਲਾ, ਅਤੇ ਉਹਦੀ ਜਗ੍ਹਾ 'ਚ ਉੱਥੇ ਆਪਣੇ ਉੱਥੇ ਬੰਨਾਂਗੇ ਜੀ।
ਹਾਂਜੀ ਹਾਂਜੀ ਬਾਬਾ, ਠੀਕ ਹੈ ਜੀ।
ਹਾਂ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜ਼ਰੂਰ ਪਹੁੰਚਿਓ ਦਰਸ਼ਨ ਕਰਨ, ਅਤੇ ਮਾਘੀ ਦੇ ਮੇਲੇ 'ਤੇ ਤਿਆਰੀ ਹੈ ਪੂਰੀ, ਪਹੁੰਚਾਂਗੇ ਜੀ।
ਹਾਂਜੀ, ਠੀਕ ਹੈ, ਠੀਕ ਹੈ ਬਾਬਾ ਜੀ, ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ।
ਦੁਬਾਰਾ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਪਹਿਲੇ ਸੱਦੇ 'ਤੇ ਆ ਕੇ।
ਧੰਨਵਾਦ ਬਾਬਾ ਜੀ ਤੁਹਾਡਾ ਵੀ, ਜਿਹੜਾ ਤੁਸੀਂ ਟਾਈਮ ਕੱਢਿਆ ਜੀ ਸਾਰਿਆਂ ਵਾਸਤੇ।
ਹਾਂਜੀ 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 ਹਾਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਧੰਨਵਾਦ।